ਇਹ ਜਗਾ ਜਿਹੜੀ ਆ ਇਹ ਕਬਰਸਤਾਨ ਦੀ ਜਗਾ ਹੈਗੀ ਕਿੰਨੀ ਜਗਾ ਜੀ ਇਹ ਜਗਾ ਹੈਗੀ ਆ ਕੋਈ ਇੱਕ ਕਨਾਲ ਤੇ ਕੋਈ 16 17 ਮਰਲੇ ਆ ਵਾਧੀ ਹੋ ਸਕਦੀ ਆ ਮੈਨੂੰ ਇਹ ਨਾ ਪੱਕਾ ਨਹੀਂ ਆ ਵਹ ਪਤਾ ਹੈਗਾ ਤੇ ਜਿਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਪਹਿਲਾਂ ਵੀ ਅਸੀਂ ਆਪਣੇ ਮਤਲਬ ਮਾਤਾ ਦੀ ਡੈੱਡ ਬੋਡੀ ਨੂੰ ਇੱਥੇ ਦਫਨਾਇਆ ਹੋਇਆ ਸੀਗਾ ਤੇ ਇਹ ਪਿੰਡ ਦੇ ਲੋਕਾਂ ਨੇ ਪਹਿਲਾਂ ਦੇ ਇਥੋਂ ਦਰਖਤ ਵੱਡੇ ਮੁੜ ਕੇ ਉਹ ਡੈੱਡ ਬੋਡੀ ਜਿਹੜੀ ਹੈਗੀ ਉਹ ਬਕਸਾ ਜਿਹੜਾ ਪੁੱਟ ਕੇ ਖੁਰਦ-ਬੁਰਦ ਕੀਤਾ ਤੇ ਇਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਉਹਨਾਂ ਨੇ ਨਾ ਜੀ ਹੈਗਾ ਵਾ ਸਾਹਬ ਸਿੰਘ ਸਨ ਆਫ ਗੁਰਮੀਤ ਸਿੰਘ ਤੇ ਸੇਰ ਸਿੰਘ ਸਨ ਆਫ ਗੁਰਮੀਤ ਸਿੰਘ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ ਤੇ ਹੁਣ ਜਦੋਂ ਸਾਡੇ ਮਤਲਬ ਫਾਦਰ ਸਾਹਿਬ ਦੀ ਡੈਥ ਹੋਈ ਆ ਕੱਲ ਦੀ ਤੇ ਅਸੀਂ ਸਵੇਰੇ ਕਬਰ ਪੁੱਟਣ ਵਾਸਤੇ ਆਏ ਸੀਗੇ ਇੱਥੇ ਤੇ ਅੱਗੇ ਵੇਖਿਆ ਕਿ ਕਣਕ ਬੀਜੀ ਹੋਈ ਆ ਜਦੋਂ ਕਣਕ ਅਸੀਂ ਮਤਲਬ ਕਬਰ ਪੁੱਟ ਰਹੇ ਸੀਗੇ ਤੇ ਉਹ ਵਕਤ ਆਣ ਕੇ ਸਾਡੇ ਹੱਥੀਂ ਪਏ ਨੇ ਤੇ ਤੇ ਕਾਫੀ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਵਾ ਸਾਨੂੰ ਮਨਾ ਕੀਤਾ ਉਹਨਾਂ ਨੇ ਕਿਹਾ ਵੀ ਜੇ ਪੋਟ ਵੀ ਦੋਗੇ ਤੁਸੀਂ ਇਹ ਕੰਮ ਜੇ ਹੋ ਵੀ ਗਿਆ ਤੇ ਜਿੱਦਾਂ ਪਹਿਲਾਂ ਹੀ ਕੀਤਾ ਵਾ ਬਕਸਾ ਜਿੱਥੋਂ ਪੁੱਟ ਕੇ ਛੁੱਟ ਛੜਿਆ ਵਾ ਅਹੀਂ ਇਹ ਵੀ ਨਹੀਂ ਰਹਿਣ ਦੇਣੇ ਵੀ ਪੁੱਟ ਕੇ ਛੁੱਟ ਦੇਣਾ ਪਿੰਚਾਇਤ ਦੀ ਮਿਲੀ ਭੁਗਤਣ ਵਾਲੀ ਹੋਇਆ ਵਾ ਜੀ ਸਾਰਾ ਕੰਮ ਸਾਰਿਆਂ ਨੂੰ ਪਤਾ ਹੀਗਾ ਤੇ ਪਿੰਚਾਇਤ ਦੀ ਮਿਲੀ ਭੁਗਤਣ ਵਾਲੀ ਇਹ ਸਾਰਾ ਕੰਮ ਹੋਇਆ ਉਹਨਾਂ ਹੀ ਪ੍ਰਸ਼ਾਸਨ ਤੋਂ ਇਹ ਮੰਗ ਮਤਲਬ ਇੱਕ ਚੰਨੇ ਆ ਵੀ ਇੱਕ ਤੇ ਜਿਹੜਾ ਬਕਸਾ ਪੁੱਟਿਆ ਗਿਆ ਵਾ ਖੁਰਦਪੁਰਦ ਕੀਤਾ ਗਿਆ ਸਾਡੀ ਮਤਾ ਦਾ ਉਹਦਾ ਵੀ ਨਿਆਂ ਹੋਣਾ ਚਾਹੀਦਾ ਵਾ ਤੇ ਇੱਕ ਜਿਹੜਾ ਸਵੇਰੇ ਆਣ ਕੇ ਸਾਡੇ ਹੱਥੀਂ ਪ ਜਹਾਂ ਨੂੰ ਗਾਲੀ ਗਲੋਚ ਕੀਤਾ ਇਹਨਾਂ ਗੱਲਾਂ ਦਾ ਧਿਆਨ ਹੋਣਾ ਚਾਹੀਦਾ ਤੇ ਇਹ ਜਗ੍ਹਾ ਜਿਹੜੀ ਆ ਇਹ ਜਿਹੜੀਆਂ ਮਤਲਬ ਇਹ ਸਾਨੂੰ ਪੱਕੇ ਪ੍ਰੂਫ ਦੇ ਉੱਤੇ ਜਿਹੜੀ ਆ ਮਤਲਬ ਸਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਵੀ ਇਹ ਜਗ੍ਹਾ ਜਿਹੜੀ ਆ ਕਵਸਤਾਨ ਦੀ ਜਗ੍ਹਾ ਸਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿੰਦਾ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਕੋਲ ਖਬਰ ਸੁਣਨ ਵਾਸਤੇ ਆਏ ਜੀ ਵੀਰ ਜੀ ਗੱਲ ਇਦਾਂ ਵਾਂ ਵੀ ਸਾਡੇ ਘਰ ਦੇ ਸਾਹਮਣੇ ਇੱਕ ਗ੍ਰਿਚਨ ਬਰਾਦਰੀ ਦਾ ਘਰ ਆ ਉਹਨਾਂ ਦੇ ਪਰਿਵਾਰ ਮੈਂਬਰ ਦੀ ਬਜ਼ੁਰਗ ਜੀ ਹੋਈ ਮੌਤ ਗੱਲ ਕਿ ਜਿੱਥੇ ਇਹਨਾਂ ਉਹਨਾਂ ਨੂੰ ਖੜਕੇ ਦਫਨਾਉਣਾ ਸੀ ਉੱਥੇ ਜਮੀਨ ਆ ਤੁਹਾਡੀ ਪੱਕੀ ਫਸਲ ਕਣਕ ਦੀ ਤੁਹਾਡੀ ਗੈਰ ਹਾਜ਼ਰ ਜਾਨੂੰ ਪਤਾ ਵੀ ਨਹੀਂ ਇਹ ਚੀਜ਼ ਦਾ ਉਥੇ ਦੂਜੇ ਪਿੰਡ ਤੋਂ ਟਰੈਕਟਰ ਸੱਤ ਕੇ ਤੁਹਾਡੀ ਜਿਹੜੀ ਫਸਲਾਂ ਨੂੰ ਵਾਇਆ ਗਿਆ ਖਰਾਬ ਕੀਤਾ ਗਿਆ ਗੱਲ ਕਿ ਇਹ ਇਹ ਗੱਲ ਇਸ ਸਹਿਮਤਾਂ ਕਿ ਜੇ ਤੁਹਾਡੇ ਇੱਥੇ ਕੋਈ ਕਬਰਸਥਾਨ ਆ ਦੀ ਚੀਜ਼ ਹੈਗੀ ਤਾਂ ਅਸੀਂ ਖੁਦ ਤੁਹਾਡੇ ਨਾਲ ਚੱਲਨੇ ਆ ਤੇ ਉਹਨਾਂ ਨੂੰ ਉੱਥੇ ਦਖਲਾ ਦੇਨੇ ਆ ਇਹਨਾਂ ਨਜਾਇਜ਼ਾ ਹੱਦ ਨਾਲ ਕੀਤੀ ਆ ਤੁਹਾਡੀ ਪੱਕੀ ਫਸਲ ਜਿਹੜੀ ਉਹਨੂੰ ਬਾਤ ਆ ਕਹਿੰਦੇ ਵੀ ਇੱਥੇ ਕਬਰਸਥਾਨ ਆ ਜਿੱਥੇ ਕਬਰਸਥਾਨ ਹੀ ਹੈਗਾ ਤੇ ਤੁਹਾਡੀ ਛੋਟੀ ਉਮਰ ਤੋਂ ਲੱਗ ਕੇ ਅੱਜ ਤੱਕ ਉੱਥੇ ਕੋਈ ਕਬਰਸਤਾਨਾਂ ਦੀ ਨਾਂ ਦੀ ਕੋਈ ਕਬਰਸਤਾਨ ਬਣਿਆ ਨਾ ਉੱਥੇ ਕਬਰਸਤਾਨਾਂ ਦੀ ਕੋਈ ਚੀਜ਼ ਹੈ ਜਿੱਥੇ ਕਬਰਸਤਾਨ ਹੈਗਾ ਤਾਂ ਸਿਰਫ ਅਜ ਤੱਕ ਕਬਰਸਤਾਨ ਬਣਾਉਣਾ ਚਾਹੀਦਾ ਆਈਗਾ ਤੇ ਜੇ ਉੱਥੇ ਕਬਰਸਤਾਨ ਹੈਗਾ ਤਾਂ ਸਾਨੂੰ ਇਸ ਚੀਜ਼ 'ਚ ਕੋਈ ਇਤਰਾਜ਼ ਨਹੀਂਗਾ ਅਸੀਂ ਨਾਲ ਹੋ ਕੇ ਆਪਣਾ ਉਹ ਕਬਰਸਤਾਨ ਦਾ ਥਾਂ ਛੱਡਾਂਗੇ ਸਗੋਂ 2-4 ਮਰਲੇ ਵੱਧ ਛੱਡਾਂਗੇ ਪਰ ਇਹਨਾਂ ਸਾਨੂੰ ਸੂਚਿਤ ਕਰਨ ਤੋਂ ਬਿਗੈਰ ਸਾਡੀ ਕਣਕ ਦੀ ਫਸਲ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਵਾਹ ਕੇ ਬੁਰੀ ਤਰ੍ਹਾਂ ਖਰਾਬ ਕੀਤੀ ਆ ਦੂਜੇ ਪਨੇ ਤੋਂ ਟਰੈਕਟਰ ਲਿਆ ਕੇ ਤੇ ਨਜਾਇਜ਼ ਨਾ ਸਾਡਾ ਕੀਤੀ ਸਾਨੂੰ ਇਸ ਚੀਜ਼ ਦਾ ਪ ਇਹ ਜਿਹੇ ਗੱਲ ਬਿਲਕੁਲ ਝੂਠਾ ਹੈ ਸਾਡੀ ਮੰਮੀ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਜੋ ਕੋਈ ਰਸਮ ਰਿਵਾਜ ਆ ਤੁਸੀਂ ਕਰੋ ਆਪਣੇ ਤੁਸੀਂ ਬਜ਼ੁਰਗ ਨੂੰ ਉੱਥੇ ਦਫਨਾ ਸਕਦੇ ਜੇ ਫਿਰ ਦੂਸਰੀ ਗੱਲ ਅਸੀਂ ਇਹਨਾਂ ਦੇ ਘਰ ਵੀ ਗਏ ਆ ਸੀ ਉਹ ਬਜ਼ੁਰਗ ਦੇ ਲਾਗੇ ਬੈਠ ਕੇ ਆਏ ਆ ਇਹੋ ਜੀ ਕੋਈ ਨਾ ਦੀ ਚੀਜ਼ ਨਹੀਂ ਇਹਨਾਂ ਨੇ ਜਾਇਜ ਹੱਡੇ ਤੇ ਉਲਟ ਉਸ ਤੇ ਪਰਚਾ ਵੀ ਦਿੱਤਾ ਮੈਂ ਮੌਜੂਦਾ ਸਰਪੰਚ ਉਹ ਮੇਰੀ ਮਾੜਮਾ ਸਰਜੀਤ ਕੋਹਰੋ ਹਾਂ ਉਹਨਾਂ ਦਾ ਪਤੀ ਆ ਮੈਂ ਉਸੋਂ ਦਾ ਪਿੰਡ ਮੇਰਾ ਝਗੜੇ ਦਾ ਤਾਂ ਨਹੀਂ ਕਿਹਾ ਗਾਇਸ ਹੋਇਆਗਾ ਬਈ ਮੈਂ ਹੀ ਤੋਂ ਉੱਥੇ ਕਿਸੇ ਦੀ ਮੌਤ ਹੋਈ ਸੀ ਇੱਕ ਜਮਸ ਮਸੀਦ ਦੀ ਉਦਸ ਸਜ਼ਕਾਰ ਕਰਨ ਵਾਸਤੇ ਕੋਈ ਗੱਲ ਹੈ ਕੋਈ ਮਤਲਬਾ ਹਜ਼ਰ ਕੋਈ ਇਸ਼ੂ ਤੇ ਹੈ ਨਹੀਂ ਹੈ ਕੋਈ ਵੀ ਮਤਲਬ ਜੇ ਉਹਨੂੰ ਕੋਈ ਰੋਕਿਆ ਜਾਵੇ ਇਹ ਚੀਜ਼ ਦਾ ਮੇਰੇ ਸਾਹਮਣੇ ਤੇ ਮੈਨੂੰ ਨਹੀਂ ਕੀ ਪਤਾ ਹੈਗਾ ਨਾ ਹੋਈ ਆ ਬਾਕੀ ਉਹਨਾਂ ਦੇ ਘਰ ਬੈਠੇ ਸੀ ਇਕੱਠੇ ਇਹ ਵੀ ਦੋਵੇਂ ਮੁੰਡੇ ਮੇਰੇ ਨਾਲ ਹੀ ਬੈਠੇ ਸੀ ਉਸ ਟਾਈਮ ਤੇ ਕੋਈ ਇਹੋ ਜੀ ਗੱਲ ਨਹੀਂ ਹੋਈ ਉਹਨਾਂ ਨੇ ਵੀ ਰੋਕਿਆ ਕੋਈ ਆ ਇਹੋ ਜੀ ਦੇ ਕੋ ਗੱਲ ਨਹੀਂ ਹੈਗੀ ਕੋਈ ਵੀ ਅਗਰ ਜੇ ਹੋਏਗੀ ਵੀ ਇਹਦੀ ਦੁਬਾਰਾ ਆਪਾਂ ਬੰਦਿਆਂ ਦੁਬਾਰਾ ਇਹਦੀ ਜਿਹੜੀ ਹੈ ਦੀ ਪਰਤੋਲ ਕੀਤੀ ਜਾਏਗੀ ਵੀ ਕਬਜ਼ਾ ਹੈ ਜਾਂ ਨਹੀਂ ਹੈ ਜਾਂ ਕੁਝ ਹੈ ਜਾਂ ਨਹੀਂ ਹੈ ਅਜੇ ਤਾਂ ਫਿਰਾਲ ਕੋਈ ਆਹੋ ਜੀ ਗੱਲ ਨਹੀਂ ਹੈ ਜਿਸ ਤਰ੍ਹਾਂ ਦਾ ਸਿਸਟਮ ਹੈਗਾ ਉਸ ਤਰ੍ਹਾਂ ਦਾ ਹੈ ਇਹ ਜੀ ਸਾਡੇ ਕੋ ਕੰਪਲੇਨਡ ਤਰਸੇ ਨੇ ਕੰਪਲੇਨਡ ਦਿੱਤੀ ਸੀ ਕਿ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋ ਕੋ ਪਿੰਡ ਵਿੱਚ ਜਿਹੜੀ ਕ੍ਰਿਸਚੀਅਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗਾ ਸੀ ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ ਸੀ ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਵੜ ਲਈ ਸੀ ਉਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਇਹਨਾਂ ਦੀ ਤੇ ਅਸੀਂ ਜਾ ਕੇ ਪਿੰਡ ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਤ ਨਹੀਂ ਮਿਲੇ ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਿਹੜਾ ਇਹ ਆਪਣੀ ਡੈਡ ਬੋਡੀ ਹੈ ਇੱਥੇ ਦਫਨਾ ਸਕਦੇ ਆ ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀ ਦੀ ਬੋਡੀ ਇੱਥੇ ਦਫਨਾ ਸਕਦੇ ਆ